ਬਾਕੇ ਓਏ ਅੱਜ ਬਚਦੇ ਨਹੀਂ।
ਲੈ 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 ਲੈ, ਨਾਂਗੇ ਫਿਰ।
ਛੱਡ ਦੇ।
ਇਹਨੇ ਝੋਟੇ ਨੇ ਕਦੇ ਧੋਖਾ ਨਹੀਂ ਦਿੱਤਾ। ਐਨੇ ਨਹੀਂ ਪੁਲਿਸ ਪੈ ਗਈ ਪਿੱਛੇ। ਓਏ ਆ ਜਾ, ਪਾਲਾ ਸਮਾਨ, ਚੱਲੀਏ। ਆ ਜਾ ਬਈ, ਚੱਲੀਏ, ਛੇਤੀ ਕਰਾਂ, ਆ ਜਾ।
ਆ ਜਾ ਜਲਦੀ ਆ ਜਾ, ਸਮਾਨ ਵਾਲੇ ਦਾ ਫੋਨ ਆਈ ਜਾਂਦਾ।
ਆ ਜਾ, ਆ ਜਾ ਪਰ ਆ।
ਲੈ ਚਲਾ ਓਏ, ਮੈਂ
ਮੈਂ ਚਲਾਉਣਾ ਪਰਾਂ,
ਮੈਂ ਤਾਂ ਉਹ ਵੀ ਨਹੀਂ ਚੱਲਦਾ।
ਇੱਥੋਂ ਚੱਲਣੀ ਨਹੀਂ ਇਹ।
ਤੇਲ ਪਵਾ ਲਿਆ ਦੀ?
ਤੇਲ ਬਥੇਰਾ ਇਹ ਚ।
ਉਹ ਉਹ ਗੇਰ ਤਾਂ ਕੱਢ ਲਿਆ ਕਰ, ਫੇਰ ਕਹਿਣਾ ਨਾ ਖਰਾਬ ਹੋ ਗਿਆ ਬਾਈ।
ਉਹ ਖੜ ਜਾ ਯਾਰ,
ਓਹੋ,
ਅਜੇ ਵੀ ਗੇਰ ਚ ਆ।
ਮਰਾਏਗਾ ਕਿਸੇ ਦਿਨ ਜਿੱਦੇ ਅੜ ਗਏ ਨਾ ਪੁੱਤ, ਦੇਖ ਲੈ।
ਇੰਨਾ ਚਿਰ ਇਹ ਝੋਟਾ ਆਪਣੇ ਲਵੇ, ਉਹਨਾਂ ਚਿਰ ਨਹੀਂ ਮਰਦੇ। ਕਿੰਨਾ ਮਾਲ ਧਰ ਲਿਆ ਤੂੰ ਓਏ?
ਲੈ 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 ਲੈ, ਨਾਂਗੇ ਫਿਰ ਸਮਾਨ ਵੇਚਣ। ਹੁਣ ਤਾਂ ਅੱਖ ਨਹੀਂ ਮਿਲਾਉਂਦੇ। ਮੈਂ ਕਰਦਾ ਸਾਹਿਬ ਨੂੰ ਫੋਨ, ਨਹੀਂ ਤਾਂ ਮੈਂ ਕਰਾਉਣਾ ਸਤਰੋਲ ਪਰੇਟ। ਸਤਿ ਸ੍ਰੀ ਅਕਾਲ ਜਨਾਬ ਜੀ, ਜੱਗਰ ਬੋਲਦਾ। ਬੰਦੇ ਹੁਣੀ ਸਮਾਨ ਲੈ ਕੇ ਨਿਕਲੇ ਨੇ ਘਰੋਂ, ਮੈਨੂੰ ਐਂ ਲੱਗਦਾ ਹੁਣ ਨਮੋਲ ਕੰਨੀ ਜਾਣਗੇ। ਕਰਿਓ ਗੌਰ ਮੜੀ ਜੀ ਤੁਸੀਂ, ਬਾਕੀ ਸਾਡੇ ਗਰੀਬਾਂ ਵੱਲ ਵੀ ਧਿਆਨ ਦਿਆ ਕਰੋ ਥੋੜਾ ਮੋਟਾ। ਹਾਂਜੀ ਠੀਕ ਹੈ, ਮੈਂ ਪਵਾਉਣਾ ਤੱਪੜ ਅੱਜ।
ਆ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ। ਬਚ ਨਹੀਂ ਬਚਦੇ ਫਿਰ ਹੁਣ ਤੂੰ ਦੇਖੀ ਜਾ। ਲੈ ਵੀ ਆਪਣੇ ਮੁਖਬਰ ਦਾ ਫੋਨ ਆਇਆ ਸੀ, ਉਹ ਕਹਿੰਦਾ ਵਾ ਬਲੈਕੀ ਕਹਿੰਦਾ ਭੁੱਕੀ ਵੇਚਣ ਆ ਰਹੇ ਨੇ ਨਮੋਲ ਪਿੰਡ।
ਹਾਂਜੀ ਹਾਂਜੀ, ਚੱਕ ਲਓ ਫਿਰ, ਹੋਰ ਕੀ ਹੈ ਹੱਲ?
ਹਾਂ ਚੱਲ ਫਿਰ ਚੱਲੀਏ, ਖਿੱਚ ਗੱਡੀ ਕਰਾਂ।
ਜਾਣੀ ਪਊ।
ਸੁੱਕੇ ਨਹੀਂ ਜਾਣੇ ਚਾਹੀਦੇ ਅੱਜ, ਬਹੁਤ ਵਾਰੀ ਬਚ ਬਚ ਲੰਘੇ।
ਕੋਈ ਨਹੀਂ, ਅੱਜ ਨਹੀਂ ਪਹੁੰਚਦੇ ਨਾਲ।
ਤਾਇਆ ਆਈ ਨਹੀਂ, ਪੇਟ ਟੁੱਟਿਆ ਜਾਂਦਾ ਮੇਰਾ।
ਓਏ ਆਉਣ ਓਏ ਆਉਣਗੇ, ਨਵੇਂ ਨੇ ਮੁੰਡੜੇ ਦੋ।
ਹਾਂ। ਅੱਛਾ।
ਇੱਕ ਦਾ ਨਾਂ ਖਾਨੀ ਗੱਜਣ ਹੈ, ਦੋ ਲੱਗੇ ਨੇ ਨਵਾਂ ਨਵੇਂ ਸਮਾਨ ਵੇਚਣ।
ਅੱਛਾ। ਹੈਂ। ਅੱਛਾ, ਮਾਲ ਵਧੀਆ ਹੁੰਦਾ।
ਮੇਜ ਸਮਾਨ ਤਾਂ ਮੇਰਾ ਸਾਲਾ ਇੱਕ ਨੰਬਰ ਆ।
ਆ ਬੈਠਣੇ ਰੀਠੇ ਹੁਰੀ,
ਹੱਡ ਪੈਰ ਚੱਲਣੇ ਠੀਕ ਨੇ, ਔਖਾ ਹੋਇਆ।
ਮੰਗਾਇਆ ਹੂੰ ਸਮਾਨ। ਆਏ
ਮੇਜਰ ਤਾਂ ਫੜ ਲਿਆ ਤੀ, ਕਹਿੰਦੇ ਨਵਾਂ ਥਾਣੇਦਾਰ ਆਇਆ ਬਈ, ਸਖਤਾਈ ਹੋਊਗੀ ਬਾਹਲੀ।
ਅੱਛਾ। ਭਾਈ ਔਖਾ, ਅੱਗੇ ਅੱਗੇ ਔਖਾ ਹੀ ਆ, ਸਖਤਾਈ ਜ਼ਿਆਦੇ ਕਰਤੀ ਸਰਕਾਰ ਨੇ।
ਸਖਤਾਈ ਤਾਂ ਕਰਨੀ ਹੈ
ਕਿਉਂ ਆ ਰੀਠੋ?
ਆ ਬਈ।
ਓ ਬਾਬਾ, ਕਿਵੇਂ ਆ?
ਠੀਕ ਹੈ,
ਆ ਜਾ, ਬਹਿ ਜਾ।
ਹੂੰ
ਹੈਗਾ ਸਮਾਨ ਸਮੂਨ ਕਿ ਨਾ
ਆਉਂਦੇ ਨੇ ਆਉਂਦੇ ਨੇ ਦੋ ਮੁੰਡੇ ਆ ਰਹੇ ਨੇ।
ਮੰਗਾਇਆ ਹੋਇਆ? ਹਾਏ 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 ਹਾਏ, ਠੰਡ ਵਾਲੀ, ਇੱਥੋਂ ਦੀ ਸਮਾਨ ਮੁੱਕਿਆ ਪਿਆ।
ਇੱਕ ਤਾਂ ਐ ਹੋ ਗਿਆ, ਹੁਣ ਕੋਈ ਸਮਾਨ ਵੇਚਦਾ ਨਹੀਂ,
ਹਾਂ, ਸਹੀ ਗੱਲ ਆ। ਪਹਿਲਾਂ ਹੁੰਦਾ ਸੀ ਇੱਕ, ਪਤਾ ਨਹੀਂ ਕੀ ਨਾਂ ਸੀ ਉਹਦਾ ਮੁੰਡੇ ਦਾ।
ਉਹ ਤਾਂ ਸਖਤਾਈ ਹੋ ਗਈ ਬਾਹਲੀ। ਤੂੰ ਤਾਂ ਗੱਲ ਕਰਦਾ ਮੇਜਰ ਦੀ, ਉਹਦਾ ਫੜਿਆ ਗਿਆ ਤੀ, ਉਹਦਾ ਫੜ ਲਿਆ ਤੀ।
ਅੱਛਾ, ਆ ਮੇਜਰ ਸਪੋਰਟ ਨਹੀਂ ਕਰੀ ਬੰਦਿਆਂ ਨੇ।
ਉਹ ਖੜਦਾ ਬਈ ਮੱਚਦੀ ਅੱਗ 'ਚ ਕਿਹੜਾ ਖੜਦਾ।
ਹੋਰ ਬਾਬਾ।
ਹੂੰ ਆਹ ਸੀਗਾ, ਅਸੀਂ ਤਾਂ ਹੁਣ ਲੱਗੇ ਪਏ ਆ ਵੀ ਤੂੰ ਕਿਉਂ ਗਲੀ ਜਾਨਾ,
ਉਹ ਤਾਇਆ, ਗੱਲ ਤਾਂ ਐ ਹੋਈ, ਮੇਰਾ ਆਪਣੇ ਪਾਪੇ ਵਾਲੇ ਚੱਕ ਚੱਕ ਕੇ ਖਾਈ ਜਾਂਦਾ ਸੀ।
ਇਹ ਵੀ ਖਾਂਦਾ ਹੈ।
ਖਾ ਲਈ ਫਿਰ ਹੁਣ।
ਅੱਗੇ ਹੁੰਦੀ ਖਾਈ ਜਾਂਦੇ ਸੀ, ਨਰਮਾ ਨਰਮੇ ਚ ਲਾ ਦਾਂਦੇ, ਕਿਹੜਾ
ਹੂੰ ਆਮ ਦੀ
ਹੋਰ
ਪਤਾ ਲੱਗਦਾ ਤੀ।
ਵਿਕਰੀ ਵੀ ਬਾਹਲੀ ਦੀ। ਹੁਣ ਆਹ ਸਰਕਾਰ ਨੇ ਬੰਦ ਕਰਤਾ, ਸਖਤਾਈ ਕਰਤੀ ਬਾਹਲੀ।
ਹਾਂ,
ਹੁਣ ਪਿਓਰ ਵੀ ਨਹੀਂ ਆਉਂਦਾ ਕਿਤੋਂ, ਹੋਰ ਐਵੇਂ
ਸੂਸੜ
ਪਿਓਰ ਪਾ
ਕਬਾੜ ਇਕੱਠਾ ਕਰਕੇ ਦੇ ਦਿੰਦੇ
ਜੀ ਖਵਾਈ ਜਾਂਦੇ ਨੇ ਪਿਓ ਤਾਂ
ਸੂਸੜ ਵੀ ਨਹੀਂ
ਨੇ।
ਫਿਰ।
ਮਿਲਣਾ, ਤੁਸੀਂ ਪਿਓਰ ਨੂੰ ਰੋਂਦੇ ਹੋ, ਸੂਸੜ ਵੀ ਨਹੀਂ ਮਿਲਣਾ।
ਹੋਰ।
ਅੱਗੇ ਹੁੰਦੇ ਤੇਰਾ ਬਾਬਾ ਹੁੰਦਾ,
ਹਾਂ ਬਾਬਾ।
ਹੂੰ
ਹਾਂ।
ਤੇਰੀ ਅੰਬੋ ਹੁੰਦੀ ਤੇ ਨਰਮੇ ਚ ਨਰਮਾ ਗੁੱਡਦੇ, ਉਦੋਂ ਪੀਂਦੇ ਚਾਹਾਂ ਚੂਹਾਂ ਕਰਕੇ ਪੋਸਤ ਵਾਲੀਆਂ, ਬਸ ਉਦੋਂ ਦੇ
ਆਹੋ ਹਾਂ। ਹੋਰ। ਹੋਰ
ਮੈਂ ਮੈਂ ਤਾਂ ਇਹ
ਲੱਗ।
ਨੀਂਦ ਹੀ ਜਾਂਦਾ ਸੀ ਉਦੋਂ ਤਾਂ।
ਕਹਿਣਾ ਵੀ ਠੇਕੇ ਬੰਦ ਕਰੋ, ਮੇਰੇ ਸਾਲ ਦੀ ਦਾਰੂ ਨਾਲ ਤਾਂ ਨਹੀਂ ਭੈੜੀ, ਬੰਦਾ ਕੰਮ ਤਾਂ ਕਰੂ ਖਾ ਕੇ।
ਹਾਂ, ਦਾਰੂ ਦਾ ਬੰਦਾ ਕੰਮ ਕਰਦਾ ਹੈ, ਜੇ ਤੂੰ ਹੀ ਖਾ ਲਈ ਢਿੱਡ ਕੱਸ ਦੂ।
ਹਾਂ, ਕੰਮ ਕਰਦਾ ਬੰਦਾ।
ਕਸ ਦੂ
ਹੋਰ।
ਕੀਲੇ ਦੇ ਕੀਲੇ ਨਰਮੇ ਦੇ ਐ ਗੁੱਡਾਂ ਦੇ ਖਾ ਕੇ ਚਮਚਾ।
ਗੁੱਟ ਦਿੰਦੇ ਬਈ, ਹੁਣ
ਹਾਂ
ਆ ਕਰਦੇ ਸੀ ਪੁਰਾਣੇ।
ਕੰਮ ਨਹੀਂ ਹੁੰਦਾ। ਦਾਰੂ ਨਾਲ ਤਾਂ ਵਧੀਆ
ਆ, ਦਾਰੂ ਦਾ ਬਹੁਤ ਵਧੀਆ,
ਬੰਦਾ ਕੰਮ ਤਾਂ ਕਰੂ,
ਹਾਂ ਹਾਂ ਹਾਂ।
ਇਹਦਾ ਬੰਦਾ ਖਾ ਲੇ।
ਇਹ ਚੱਕਰ।
ਅੱਗੇ
ਹੂੰ
ਬਾਬਾ।
ਮੈਂ ਖਾ ਲਾ ਚਮਚਾ, ਮੈਂ ਤਾਂ ਛੱਡਣਾ ਪਲਟਾ ਪਲਟਾ ਸਭ ਕੁਛ।
ਹਾਂ। ਬਾਬਾ, ਕਰ ਲਾ ਫੋਨ ਫੋਨ ਮੇਰੇ ਤਾਂ ਹੱਡ ਟੁੱਟੀ ਜਾਂਦੇ ਨੇ, ਜੋੜ ਜੋੜ
ਹਾਂ
ਉਹ ਆਉਂਦੀ ਹੋਣੇ ਘਰੇ ਆ, ਇੱਧਰ ਹੀ
ਦੁਖਦਾ।
ਆ
ਆਉਂਦੇ ਹੋਣੇ ਕਿਤੇ,
ਹਾਂ।
ਅੱਗ ਠਾਡੀ ਬਾਹਲੀ ਕਰਤੀ ਰੱਬ ਨੇ,
ਆ ਜਾਣਗੇ।
ਪੈਸੇ ਤੈਨੂੰ ਮੈਂ ਹੱਥ ਨੇ ਫੜਾ ਦੂੰਗਾ, ਹੁਣ ਕਰ ਲਈ ਹੈ।
ਪਤਾ ਨਹੀਂ ਸਰੀਰ ਹੀ ਬੁੜਾ ਹੋ ਗਿਆ, ਪਤਾ ਨਹੀਂ।
ਪੈਸੇ ਤਾਂ ਕੋਈ ਨਾ, ਪੈਸਿਆਂ ਦਾ ਕੋਈ ਨਾ ਕਰ ਲਾਂਗੇ ਗੱਲ, ਪੈਸੇ ਪੂਸਿਆਂ ਦਾ ਕੋਈ ਚੱਕਰ ਨਾ ਮੰਨਣਾ।
ਹੈ ਬਾਬਾ।
ਹਾਏ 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 ਹਾਏ।
ਆ ਜਾਣ ਦੇ, ਮੈਨੂੰ ਆਇਆ ਵੀ ਪਹੁੰਚ ਜਾਣ ਦੇ।
ਔਖਾ ਤਾਂ।
ਇਹ ਟਾਊਂਟ ਵਾਲੇ ਹੋ ਗਏ।
ਹੋਰ ਕੀ ਕੀ ਰੇਟ ਕਹਿੰਦੇ ਨੇ?
ਇੱਧਰ ਦੱਸਿਆ ਰੇਟ ਤਾਂ ਗਿਆਰਾਂ ਸੌ ਆ, ਮਹਿੰਗੀ ਕਰਤੀ।
ਅੱਛਾ, ਮੈਂ ਕੀ ਕਰਤੀ ਹੈ ਆ?
ਉਹ ਜਿਹੜਾ ਨਵਾਂ ਥਾਣੇਦਾਰ ਆ ਗਿਆ ਨਾ, ਕਹਿੰਦੇ ਪਿੱਛੇ ਰਹਿੰਦਾ ਗੱਡੀ ਲਾ ਕੇ।
ਦੱਸਿਆ ਜੀ।
ਕੱਲ ਪਿੰਡ ਇੱਧਰ ਮੇਜਰ ਫੜਿਆ ਜਿੱਥੇ, ਮਾਂ ਦਾ ਪੁੱਤਾ ਉਹ ਫਿਰਨ ਪਿੱਛੇ।
ਹਾਂ ਬਾਬਾ। ਅੱਛਾ।
ਉਹਦਾ ਉਹ ਮੁੰਡਾ ਤਕੜਾ ਸੀ ਮੇਜਰ, ਕਹਿੰਦਾ ਐ ਭਾਵੇਂ ਗਿੱਦੜ ਵਾਂਗੂ ਨਰਮੇ ਚੋਂ ਇੱਕ ਨਹੀਂ ਖੜਿਆ, ਪਰ ਫੜ ਲਿਆ ਕਹਿੰਦੇ ਗਾਹਾਂ ਜਾ ਕੇ ਬਈ ਪੰਮਾ ਬਦੀ ਲਵੇ।
ਅੱਛਾ, ਦੱਸਿਆ ਜੀ। ਆ
ਅੱਛਾ ਜੀ।
ਦੱਸਿਆ ਜੀ।
ਚੰਗਾ ਸੀ ਮੁੰਡਾ।
ਚਲੋ ਸਤਾਈ।
ਹੁਣ ਆਹ ਦੋ ਆਏ ਨੇ ਮੁੰਡੜੇ ਜੇ, ਇਹ ਨਹੀਂ ਕਹਿੰਦੇ ਡਾਹ ਦਿੰਦੇ ਬਈ।
ਹਾਂ, ਅੱਗੇ ਹੁੰਦੇ ਦੇ ਲਾ ਆਮ ਦੀ ਭੈਣ ਦਾ
ਉਹ ਅੱਗੇ ਵਾਲੀਆਂ ਗੱਲਾਂ ਹੁਣ ਕਿੱਥੇ ਨੇ।
ਉਹੀ ਚੀਜ਼ ਵੀ ਨਹੀਂ ਆਉਂਦੀ।
ਹੂੰ।
ਆ ਦਾਰੂਆਂ ਨੂੰ ਆ ਫਿਰਦੇ ਵੇਚਦੇ, ਇਹਨਾਂ ਨੂੰ ਕੋਈ ਨਹੀਂ ਫੜਦਾ।
ਆ ਇੱਕ ਹੋਰ ਚੱਲ ਪਿਆ, ਕੀ ਕਹਿੰਦੇ ਨੇ ਉਹਨੂੰ, ਚਿੱਟਾ ਚਿੱਟਾ ਦੇਖ।
ਜਿਹੜੀ ਚੱਜ ਹੁਣ ਆ
ਉਹ ਬਾਈ
ਕਿੰਨੇ ਘਰ ਬਰਬਾਦ
ਲੱਗ ਜੀ ਖਾਣਾ,
ਉਹਦਾ ਸ਼ਹਿਰਾਂ
ਕਰਿਆ।
ਹੁਣ ਆ ਲੱਗ ਜੀ।
'ਚ ਖਾਂਦੇ ਨੇ, ਸ਼ਹਿਰਾਂ 'ਚ ਚਿੱਟਾ ਤਾਂ ਪਿੰਡ 'ਚ ਤਾਂ ਨਹੀਂ ਹਲੇ ਆਇਆ, ਸ਼ਹਿਰਾਂ 'ਚ ਪੀਂਦੇ ਨੇ ਮੁੰਡੇ।
ਹਾਂ ਹਾਂ।
ਵੱਡੇ ਸ਼ਹਿਰਾਂ ਜ਼ਿਆਦਾ ਪਟਿਆਲੇ ਪਟੂਲੇ ਕਰਨੀ, ਤੂੰ ਆ ਲੱਗ ਜੀ ਖਾਣ ਕਿਤੇ ਕੰਜਰ ਦਿਆ।
ਪਿੰਡ ਤਾਂ ਬਰਬਾਦ ਕਰ ਦੂੰ ਜੇ ਆ ਗਿਆ। ਉਹ ਕਿੱਥੇ ਬਾਬਾ, ਆਪਾਂ ਤੋਂ ਆਹੀ ਨਹੀਂ ਪੂਰਾ ਹੁੰਦਾ।
ਹਾਂ, ਸ਼ਹਿਰ ਪੜਦਾ ਤੇ ਕਾਲਜਾਂ ਕੂਲਜਾਂ ਦੇ ਮੁੰਡੇ ਲੱਗਦੇ ਨੇ ਜਿਹੜੇ
ਸ਼ਹਿਰ ਪੜਦਾ ਇਹ ਵੀ
ਤਾਂ ਪੜ੍ਹ ਲੈ ਬਾਬਾ।
ਪੜਨ ਬਾਰੇ।
ਤਾਂ ਹੀ ਪਤਾ ਇਹਨੂੰ ਫਿਰ।
ਹਾਂ
ਇਹਦਾ ਭਾਈ ਜੀ ਤੋਂ ਬਚਿਆ ਜਾਂਦਾ ਬਚ ਲੋ।
ਇਹ ਤਾਂ ਬਾਬਾ ਦੂਰਦਰਸ਼ਨ ਦੇ ਖਬਰਾਂ ਨਹੀਂ ਸੁਣਦੇ ਹੁੰਦੇ, ਉੱਥੋਂ ਪਤਾ ਲੱਗਿਆ ਆਪਾਂ ਨੂੰ।
ਹਾਂ,
ਹੂੰ ਇਹਦਾ ਬਚ ਲੋ ਬਾਈ, ਜੀ ਤੋਂ ਬਚਿਆ ਜਾਂਦਾ ਹੈ, ਇਹਦਾ ਚੀਜ਼ ਮਾੜੀ।
ਹਾਂ
ਕੇਰਾਂ ਤੈਨੂੰ ਮੈਂ ਗੱਲ ਛਿੜਪੀ, ਹੁਣ ਤੈਨੂੰ ਮੈਂ ਸੁਣਾਉਣਾ
ਹੂੰ
ਹਾਂ
ਕੇਰਾਂ ਜਵਾਨੀ ਵੇਲੇ ਗੱਲ।
ਹੂੰ
ਹਾਂ ਬਾਬਾ।
ਤੇ ਭਾਈ ਨਰਮਾ ਪੰਡ ਪਾਤੀ ਵੱਡੀ,
ਹੂੰ
ਅੱਛਾ
ਤੇ ਮੈਂ ਘਰੇ ਚਾਹ ਪੀ ਕੇ ਦੀ ਪੋਸਟ ਵਾਲੀ
ਹੂੰ
ਅੱਛਾ।
ਪੋਸਟ ਪੀਤਾ ਹੋਇਆ ਦੀ ਵਧੀਆ,
ਹੂੰ।
ਅੱਛਾ।
ਤੇ ਦੋ ਤਿੰਨ ਜਣੇ ਪੰਡ ਨੂੰ ਲੱਗੇ ਪਏ,
ਹੂੰ
ਅੱਛਾ
ਤੇ ਮੇਰਾ ਵਾਲਾ ਲਾਣੇਦਾਰ ਕਹਿੰਦਾ ਆ ਆ ਗਿਆ ਓਏ ਸਾਡੇ ਵਾਲਾ ਚੋਬਰੇ ਚੱਕੂ ਆਪੀ, ਚੱਲ ਲੱਗੀ ਕਹਿੰਦਾ ਨਾਲ ਮੇਰਾ ਲੱਗਾ ਜੀ ਸਮਾਨ।
ਤੁਹਾਡਾ ਬੜਾ। ਹੂੰ
ਅੱਛਾ।
ਮੈਂ ਤਾਂ ਪਰ ਮਹਾ ਪਰਾਂ ਹੋ ਜਾ ਓਏ, ਮੈਂ ਆਪੀ ਚੱਕੂ ਮੈਂ।
ਹੂੰ ਹੂੰ
ਕਹਿੰਦੇ ਕਾਟ ਕਿੱਥੇ ਤੱਕ ਭਰ ਕੇ ਲਾਉਂਦਾ ਸੀ।
ਉਹ ਹੱਸਣ ਲੱਗ ਗਏ, ਹੱਸਣ ਲੱਗ ਗਏ
ਅੱਛਾ।
ਆਹੋ ਵੀ ਕਿੱਥੇ ਮੋਹ ਦੀ ਕਮਜ਼ੋਰ ਆ ਜਾਂਦੀ ਤੂੰ ਬਾਹਲਾ ਉਦੋਂ।
ਤੇ ਵੀ ਹਾਂ ਕਾਰਡ ਲੱਗਿਆ ਹੈ ਜੀ ਵਧੀਆ, ਕਾਰਡ ਲੱਗਾ ਹੈ ਜੀ ਵਧੀਆ। ਮੈਂ ਕਿਹਾ ਕਿਹੜਾ ਸਿਰ ਤੇ ਧਰਾ ਦੋ, ਸਿਰ ਤੇ ਧਰਾ ਤੀ ਐਂ ਲੈ ਗਿਆ ਪਿੰਡ, ਰੇੜੇ ਦੀ ਬੜੀ ਲੋੜ ਪਈ।
ਹੂੰ ਹੂੰ ਅੱਛਾ। ਹੂੰ
ਪਰ ਸਰੂਰ ਚ ਪਤਾ ਨਹੀਂ ਲੱਗਦਾ।
ਹਾਂ, ਸਮਾਨ ਦੀ ਪਹਿਲਾਂ।
ਹੋਰ ਹੋਰ ਹੁਣ ਕਿੱਥੇ ਆ ਸਮਾਨ ਉਹ?
ਹੁਣ ਅੱਜ ਕੱਲ੍ਹ ਵਾਲੇ ਰੋਟੀ ਖਾ ਕੇ ਤਿੰਨ ਵਾਰੀ ਲੈਟਰਿੰਗ ਜਾਂਦੇ ਨੇ।
ਜਾਂਦੇ ਨੇ ਹੁਣ ਕਿੱਥੇ ਪਚਦੀ ਇਹਨਾਂ ਦੇ।
ਹਾਂ
ਤੂੰ ਤਾਂ ਬਾਡੀ 'ਚ ਵੀ ਤੇਜ਼ ਤੀ।
ਹਾਂ, ਇਹ ਵੀ ਗੱਲ ਸੁਣ ਲੈ, ਕਣਕ ਲਾ ਕੇ ਵੱਢਣਾ, ਤਿੰਨ ਦਿਹਾੜੀਏ ਲਿਆਤੇ, ਤੇ ਦਿਹਾੜੀਏ ਲਿਆਤੇ ਪਿੰਡ ਚੋਂ ਮੇਰੇ ਵਾਲੇ ਲਾਣੇਦਾਰ ਨੇ, ਤੇ ਤਿੰਨ ਤਿੰਨ ਦਿਹਾੜੀਏ ਲਿਆਤੇ, ਤੇ ਯਕੀਨ ਮੰਨੀ ਮੈਂ ਲਾਇਆ ਫਿਰ ਕਾਰਡ ਮੇਰੇ ਵਾਲੇ ਲਾਣੇਦਾਰ ਦੇ
ਹੂੰ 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 ਕਿੱਥੇ ਛੇੜਦੇ ਆ, ਖਾਈ ਫਿਰਦਾ ਸਮਾਨ ਮੈਨੂੰ ਲੱਗਦਾ। ਹੂੰ ਅੱਛਾ।
ਇਹ ਤਾਂ ਵੱਡੇ ਵੱਡੇ ਡੇਗਦਾ।
ਚੋਰੀਓਂ ਚੋਰੀਓਂ ਲਾ ਕੇ ਕਾਰਡ ਬਹਿ ਗਿਆ ਮੈਂ ਤਾਂ ਲੈ ਕੇ ਦਾਤੀ, ਉਹਨਾਂ ਨੇ ਇੱਕ ਫਾਂਟ ਮੈਂ ਦੋ ਮਾਰੇ ਕੀਲੇ ਵੱਢ ਕੇ ਨਾਲ ਦੀ ਨਾਲ।
ਹੂੰ ਹੂੰ ਅੱਛਾ ਅੱਛਾ।
ਹਾਂ
ਆ ਲਿਆਓ ਚੱਫਰਾ ਤੋੜ ਕੇ ਆ ਧੂਆਂ ਕਰੀ ਹੈਗੀ ਦੀ ਬਾਈ ਉਦੋਂ ਜਾਨ ਤੇਰੇ ਚ।
ਹਾਂ, ਤੇ ਆ ਤੇ ਕਾਰਡ ਦਾ ਇਸਤੇਮਾਲ ਸੀ ਇਹ ਸਮਾਨ ਉਹਦਾ ਸੀ ਐ ਵੜਕ ਵੜਕ ਉੱਠਦਾ ਸਰੀਰ ਜਦੋਂ ਲਾਣਾ ਦੇ ਕਾਰਡ। ਕਣਕ ਵੱਢੀ ਗਿਆ ਮੈਂ, ਪਤਾ ਨਾ ਲੱਗਿਆ ਗਵਾਂਢੀਆਂ ਦੀ ਵੜਤੀ ਨਾਲ ਹੀ।
ਹੂੰ ਕੁੜੀ ਚੋਦਾ ਮੇਰੀ ਕੰਨੀ ਹੋਈਆਂ ਤੂੰ ਉਹਦਾ ਬੱਟ ਨਾ ਬੱਟ ਰਲ ਜਾਂਦੀ ਤੀ, ਜਾਨ ਵਾਲੀ ਹੁੰਦੀ ਸੀ, ਪਤਾ ਨਹੀਂ ਲੱਗਦਾ।
ਹਾਂ, ਇਹਦਾ ਤੇਰੇ ਬਸ ਹਾਂ, ਅੱਗੇ ਅੱਗੇ ਗੋਲ ਦੇਣੀ ਤੀ, ਗੁੱਸਾ ਨਹੀਂ ਕਰਦਾ ਸੀ ਕੋਈ। ਅੱਜ ਕੱਲ ਤਾਂ ਵੱਡੋ ਖਾਣ ਵਾਂਗੂ ਆਉਂਦੇ ਨੇ
ਮੇਰਾ ਸਾਲਾ ਮੋਬਾਈਲਾਂ ਨੇ ਕੰਮ ਖਰਾਬ ਕਰਤਾ, ਮੁਖਬਰੀ ਬਾਹਲੀ ਹੋ ਗਈ ਮੁਖਬਰੀ।
ਆ ਵੱਡੇ ਵੱਡੇ ਲਿਆਤੇ ਲੋਕ।
ਗਾਹਾਂ ਦੀ ਗਾਹਾਂ ਦੱਸ ਦਿੰਦੇ ਨੇ, ਤਾਂ ਫੜ ਫੜ ਹੋ ਰਿਹਾ, ਤਾਂ ਫੜ ਹੋ ਰਿਹਾ ਇਹਨਾਂ ਦਾ ਭੁੱਕੀ ਵਾਲਿਆਂ ਦਾ।
ਹਾਂ, ਸਹੀ ਗੱਲ ਹੈ।
ਉਹ ਨਹੀਂ ਫੜੇ ਜਾਂਦੇ ਤੇ ਉਹ ਨਹੀਂ ਫੜੇ ਜਾਂਦੇ ਤੇ।
ਲੈ ਲਿਆਓ ਸ਼ੇਰਾ। ਆਹਾ, ਕੁੱਤੇ ਦੀ ਰੱਬ ਨੇ ਠੰਡ ਵੀ ਜ਼ਿਆਦੇ ਕਰਤੀ।
ਅੱਜ ਤਾਂ ਅੱਗ ਨੇ ਬਚਾਦਾ ਬਾਬਾ, ਇਹ ਅਸੀਂ ਟੁੱਟੇ ਹੀ ਪਿਆ।
ਹਾਂ।
ਆ ਗਿਆ।
ਉਹ ਰੋਕ ਲਾ ਰੋਕ ਲਾ ਪਤੰਦਰਾ ਯਾਰ, ਐਡੀ ਉੱਚੀ ਤੂੰ ਤਾਂ ਅਗਲੇ ਦੇ ਪੀੜੀਆਂ ਤੇ ਚਾੜ ਦਿੰਨਾ ਜਮੀ।
ਉਹ ਬੈਠੇ ਨੇ ਉਹ, ਚੱਲ ਦੇ ਕੇ ਆ ਉਹਨਾਂ ਨੂੰ ਮਾਲਕ, ਮੈਂ ਚੱਲਾਂ ਨਾਲ।
ਉਹ ਨਾਲ ਹੀ ਵਗ ਚੱਲ ਯਾਰ,
ਕਾਢਾ ਟੈਂਕੀ ਚ ਆ ਫੜ ਚਾਬੀ।
ਇਹਨੂੰ ਤਾਂ ਲਾ ਲਾ ਪਹਿਲਾਂ ਕਰ ਲੈ।
ਉਹ ਚਾਬੀ ਨਹੀਂ ਨਿਕਲਦੀ।
ਹੂੰ ਗਲਿਆ ਪਿਆ ਜਮੀ।
ਚੱਕ ਮਾਲ ਚੱਕ।
ਪਜਾਮਾ ਵੀ ਪਾੜ ਗਿਆ ਸਾਰਾ ਅੱਜ ਤਾਂ।
ਦੋ ਹੀ ਸੀ ਇਹਨਾਂ ਦੇ ਤਾਂ।
ਤਿੰਨ ਹੀ ਨੇ, ਤਿੰਨ ਬੰਦੇ ਨੇ ਉਹ।
ਅੱਛਾ,
ਬਸ ਇਹੀ ਮਾਲ ਦੇਣਾ ਅੱਜ ਆਪਾਂ।
ਚਾਬੀ ਕਰ
ਚਲ ਆ ਜਾ।
ਫੜ ਜਾ,
ਤੂੰ ਅੱਗ
ਤੂੰ ਧਾਰ ਕਰਤਾ।
ਠੰਡੀ ਬਾਲੀ ਕਰੀ ਪਿਆਰਾ ਬੜੇ, ਜੇ ਸਮਾਨ ਸਮੂਨ ਹੋਵੇ ਭੈਣ ਦਾ ਕਿੱਥੇ ਲੱਗ ਜੇ ਠੰਡ ਲਵੇ।
ਪੂਰਾ ਹਾਕ ਮਾਰ
ਆਉਂਦੀ ਹੋਣਗੇ। ਆ ਗਏ ਮੁੰਡੇ,
ਤੁਰਦਾ ਪਿਆ
ਉਹ ਉਰੀ ਆ ਜਾ ਬਾਬੇ,
ਔਰ ਆ ਜਾ ਬਾਬਾ,
ਆ ਗਿਆ ਪੁੱਤ, ਮੁੰਡੇ ਨੇ ਨਵੇਂ।
ਕਿਹੜਾ ਉਹ?
ਉਰਾਂ ਆ ਜਾ, ਉਰਾਂ ਆ ਜਾ।
ਅੱਛਾ ਦੇਖੀ।
ਔਰ ਆ ਜਾ।
ਆਏ ਹਾਏ ਹਾਏ,
ਬੰਦੇ ਕਿਵੇਂ ਠੀਕ ਨੇ ਇਹ?
ਕਿਵੇਂ
ਠੀਕ ਆ। ਹੈਂ
ਹੈਂ, ਬੰਦੇ ਕਿਵੇਂ ਠੀਕ ਨੇ? ਮੈਂ ਕਿਹਾ
ਨਾ ਬੰਦੇ ਆਪਣੇ ਨੇ ਐ ਤੁਹਾਨੂੰ ਮੈਂ
ਅੱਛਾ,
ਹੂੰ।
ਮੇਜਰ ਵੀ ਮੇਰੇ ਨਾਲ ਵਧੀਆ ਸੀ, ਤੁਹਾਡੇ ਨਾਲ ਵੀ ਆਪਾਂ ਘਰ
ਦੇਖ ਲੈ।
ਦੇਖ ਲੈ ਬਾਬਾ, ਸੇਕ ਲੈ ਤਾਂ
ਦੀ ਗੱਲ ਰੱਖਾਂਗੇ।
ਉਹ ਤਾਂ ਠੀਕ ਆ ਥੋੜਾ।
ਨਹੀਂ ਬਾਬੇ, ਮੇਰੀ ਗੱਲ ਸੁਣ, ਵਿੱਚ
ਆਪਣੇ ਮਿੱਤ ਦੀ ਨੇ ਬੰਦੇ।
ਰੰਗ ਜੋੜਿਆ ਪਿਆ।
ਚੁਗਲਖੋਰ ਬਹੁਤ ਬੈਠੇ ਹੁੰਦੇ ਨੇ।
ਹਾਂ,
ਉਹ ਨਹੀਂ, ਆਪਣੇ ਬੰਦੇ ਨੇ।
ਹਾਂ, ਹੁਣ ਪੁਲਿਸ ਸਾਡੇ ਤੇ ਐਂ ਫਿਰਦੀ ਆ ਪੂਰਾ, ਮਤਲਬ ਨਾ ਉੱਡਿਆ ਪਿਆ ਹੁਣ ਵੀ ਹਾਂ ਬੰਦੇ ਕੰਮ ਕਰਦੇ ਨੇ।
ਗੱਜਣ ਗੇਜੇ ਹੀ ਹੁੰਦੀ ਆ ਹੁਣ ਚਾਰੇ ਪਾਸੇ।
ਤੁਸੀਂ ਤੁਸੀਂ ਬੇਫਿਕਰ ਰਹੋ, ਇਹੋ ਜਿਹੇ ਬੰਦੇ ਆਪਣੇ ਮਿੱਤ ਦੀ ਬੰਦੇ ਨੇ।
ਅੱਛਾ,
ਬਸ ਤੁਸੀਂ ਸਮਾਨ ਲੈ ਉਹ ਲੈ।
ਲੈ ਲੈ ਫੜ
ਸਮਾਨ ਵਧੀਆ ਹੈਗਾ ਪਿਓਰ।
ਹੂੰ
ਅਗਲੀ ਕਹਿ ਦਿੰਦੀ ਆ ਵੀ ਬਾਬੂ ਜੀ ਬਣ ਗਏ,
ਤੂੰ ਪਾ ਆ ਜਾ
ਹੂੰ
ਬਾਬੂ ਜੀ ਬਾਨਾ ਬਹੁਤ ਔਖਾ।
ਆ।
ਅੱਛਾ,
ਹਾਂ,
ਚੱਲ ਚੰਗਾ ਬਾਬਾ ਜੀ, ਚੱਲ ਤੂੰ, ਆਪਾਂ ਬਾਅਦ ਚ ਹੀ ਕਰਾਂਗੇ ਬਾਬਾ ਗੱਲ।
ਰੇਟ ਰੂਟ ਫਿਰ ਇਹਦਾ
ਸੁਣ, ਉਹ
ਨਾ ਮੈਂ ਪੈਸੇ ਫਿਰ ਚੱਕ ਲਿਆਉਣਾ।
ਨਾ ਕੋਈ ਚੱਕਰ ਨਹੀਂ ਪੈਂਦਾ, ਮਾੜਾ ਜਿਹਾ ਸੇਕ ਲਈ ਆ ਜਾ ਓਏ।
ਮੇਰੀ ਗੱਲ ਸੁਣ ਲਓ ਮੰਨ ਲਓ ਹੁਣ ਮਾੜਾ ਜਿਹਾ ਬਚ ਬਚ ਕੇ ਰਿਹਾ ਕਰੋ,
ਉਹ ਸੇਕਣਾ ਲੇਟ ਕਰਾ ਦੇਗਾ ਤੂੰ।
ਨਾ ਕੋਈ ਨਾ ਬਾਬੇ।
ਇਹਦੇ ਤੁਹਾਡੇ ਕੋਈ ਹੱਕ ਹੱਟ ਸੇਕ ਦੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤਰ, ਹੋ ਠੀਕ ਹੋ?
ਵਧੀਆ ਬਾਬੇ, ਵਧੀਆ ਵਧੀਆ ਜੀ, ਵਧੀਆ।
ਬਾਬਾ ਜੀ, ਕੀ ਹਾਲ ਚਾਲ ਆ ਬਾਬਾ ਜੀ? ਹੋਰ ਬਾਈ ਜੀ, ਕੀ ਹਾਲ ਹੈ?
ਵਧੀਆ ਸਾਡਾ ਤਾਂ ਹਾਲ।
ਹੱਥ ਪੈਰ ਸੇਕ ਲੋ, ਠੰਡ ਬਹੁਤ ਆ।
ਕਿਵੇਂ ਆ ਸਮਾਨ? ਇੱਕ ਨੰਬਰ ਹੈ।
ਸਮਾਨ ਮਹਾ ਤੁਸੀਂ ਕਾਹਨੂੰ ਕਹਿਣੇ ਹੋ?
ਅੱਛਾ
ਸਮਾਨ ਦਾ ਤਾਂ ਇਹਨਾਂ ਦਾ ਲਾਂਭਾ ਨਹੀਂ ਆਇਆ ਮਾਂ ਦੇ ਪੁੱਤਾਂ ਦਾ, ਉਦਾਂ ਹੀ ਬਲਦੇਵ ਨੇ ਲੈਤਾ ਦੀ।
ਹੂੰ ਹੂੰ
ਅੱਛਾ,
ਅੱਛਾ ਬਾਬਾ,
ਮੈਨੂੰ ਬਈ ਕਾਰਡ ਲਵਾਇਆ ਤੇ ਦੱਸੇ ਇੱਧਰ ਹੋ ਮਾੜਾ ਜਿਹਾ।
ਇੱਧਰ ਆ ਬਾਬਾ।
ਆ ਜਾ ਆ ਜਾ।
ਸਮਾਨ ਨਹੀਂ ਮਾੜਾ ਵੇਚਦੇ।
ਨਾ ਯਾਰ, ਆਪਾਂ ਸਮਾਨ ਆਪਣਾ ਤਾਂ ਬਾਹਰੋਂ ਆਉਂਦਾ ਮਾਲ,
ਤੇਰੇ ਰੁਪਈਆ ਬਈ ਵੱਧ ਲੈ ਲੈ, ਸਮਾਨ ਵਧੀਆ ਹੋਵੇ।
ਹਾਂ
ਹੂੰ
ਕੋਈ ਚੱਕਰ ਹੀ ਨਹੀਂ ਬਾਬੇ।
ਹੁਣ ਤਾਂ ਬਈ ਸਖਤਾਈ ਕਹਿੰਦੇ ਬਾਹਲੀ ਹੋ ਗਈ ਹੈ।
ਆਈ
ਗੱਜਣ ਤੇ ਗੇਜੇ ਨੂੰ ਹੱਥ ਪਾਉਣਾ ਕਿਤੇ ਖਾਲਾ ਜੀ ਦਾ ਬੜਾ ਥੋੜੀ ਐ।
ਆਈ ਤਾਂ ਤੂੰ ਸੁਣਨਾ ਹੁਣ ਐ, ਸਾਨੂੰ ਵੀ ਪੂਰੀ ਉਮੀਦ, ਚੱਲ ਸਾਨੂੰ ਆਪਦੇ ਆਪ ਤੇ ਮਾਣ ਹੈ ਵੀ ਅਸੀਂ ਲੰਘ ਜਾਂਗੇ, ਪਰ ਮੈਨੂੰ ਇੰਨਾ ਪਤਾ ਵੀ ਪੁਲਿਸ ਸਾਡੇ
ਉਹ ਤਾਂ ਚੱਲ ਹੁਣ ਤੁਹਾਨੂੰ ਪਤਾ। ਹੂੰ
ਆ
ਪਿੱਛੇ ਪਊਗੀ ਅੱਜ।
ਹੁਣ ਕਹਿੰਦੇ ਭੁੱਕੀ ਤੇ ਬਾਹਲੀ ਸਖਤਾਈ ਆ, ਬੰਦ ਕਰਨਗੇ ਕਹਿੰਦੇ, ਗੋਲੀ ਗਾਲੀ ਚਲਾਉਣਗੇ।
ਅੱਛਾ, ਸਾਨੂੰ ਨਾ ਚਕਾ ਦਿਓ, ਨੱਗ ਜੋ ਬਾਈ ਬਣ ਕੇ ਇੱਥੇ ਕਿਤੇ।
ਇਹ ਤਾਂ ਇਹ ਤਾਂ ਭੁੱਲ ਜਾ।
ਜਿੰਨਾ ਚਿਰ ਆਪਾਂ ਬਾਬੇ ਭੁੱਖੀ ਨਹੀਂ ਬੰਦ ਹੁੰਦੀ।
ਹੂੰ
ਹਾਂ
ਵਾਹ, ਜਾਉਂਦੇ ਰਹੋ ਸ਼ੇਰੋ।
ਉਹ ਸਾਨੂੰ ਸੌਦਾ ਹੀ ਸਹਾਰਾ ਬਈ, ਹੋਰ ਕਿਸੇ ਦਾ ਨਹੀਂ।
ਸਾਡੇ ਤਾਂ ਮੈਂ ਕਾਰਡ ਤੋਂ ਫੜਦਾ ਉੱਠਿਆ ਨਹੀਂ ਜਾਂਦਾ ਮੈਂ।
ਸਾਨੂੰ ਹਫ਼ਤਾ ਪਹਿਲਾਂ
ਚੱਲ ਚੱਲੀਏ ਸਾਡੇ ਵਾਲਾ
ਹਾਂ
ਟੈਨਸ਼ਨ ਹੋ ਜਾਂਦੀ ਆ।
ਬਹੁਤ ਹੋ ਗਿਆ ਯਾਰ।
ਚੱਲ ਚੱਲ।
ਚੰਗਾ ਬਾਬੇ ਫਿਰ।
ਚੰਗਾ ਜੀ।
ਹਾਂ ਠੀਕ ਆ ਪੁੱਤ ਓਏ, ਦੇਖ ਕੇ ਜਾਇਓ।
ਉਹ ਦੇਖ ਕੇ ਜਾਣਗੇ, ਰੋਜ਼ ਦਾ ਕੰਮ ਆ ਉਹਨਾਂ ਦਾ।
ਲੈ ਬਈ ਮੇਰਾ ਸਾਲਾ
ਉਹ ਤਾਂ ਵਧੀਆ ਹੈ ਨਾ ਬਾਬਾ।
ਸਖਤਾਈ ਬਾਹਲੀ ਕਰਤੀ ਹੁਣ ਗੌਰਮੈਂਟ ਨੇ।
ਜਿਉਂਦੇ ਵਸਦੇ ਰਹਿਣ।
ਚੰਗਾ ਫਿਰ ਬਾਬਾ, ਪੈਸੇ ਆਪਾਂ ਆਥਣੇ ਕਰ ਲੇਗੇ।
ਹਾਂ
ਪੈਸੇ ਤਾਂ ਕਰਦੇ ਅਗਲਾ ਕਿਹੜਾ ਆਉਣਗੇ, ਉਹ ਫੇਰ ਲੈ ਕੇ ਜਾਣਗੇ।
ਕੋਈ ਨੀ, ਆਥਣੇ ਨੂੰ ਫੜਾ ਦੀ ਤੈਨੂੰ ਘਰੇ ਮੈਂ।
ਘਰੇ ਫੜਾ ਜੀ ਯਾਦ ਕਰਕੇ।
ਆਏ ਹਾਏ, ਚੰਗਾ ਓਏ, ਦੇਖਦੇ ਆ ਜਾ ਕੇ, ਕਰਦੇ ਆ ਕੋਈ ਡੱਕਾ ਤੋੜਦੇ ਆ ਜਾ ਕੇ ਕੰਮ ਕੰਮ।
ਤੂੰ ਵੀ ਜਾਣਾ ਓਏ ਮੇਰਾ।
ਓਏ ਆ ਜਾ ਯਾਰ ਹੁਣ ਬਹੁਤ ਟਾਈਮ ਹੋ ਗਿਆ।
ਆ ਗਿਆ ਯਾਰ, ਊਂ ਹੀ ਤੂੰ ਤਾਂ ਜਾਨ ਤੇ ਬਣਾ ਲੈਣਾ।
ਆ ਜਾ ਆ ਜਾ। ਸਮਾਨ ਦੇਖ ਲੈ ਕਿਵੇਂ ਫੜਨਾ ਇਹਦੀ ਬੁੜੇ ਜੇ।
ਬੁੜਿਆ ਜਾਨੇ ਗਰਦ ਕੱਢ ਰੱਖੀ ਹੁੰਦਾ ਸਮਾਨ ਦੀ।
ਇਹ ਐਂ ਚੱਲਦਾ ਰਿਹਾ ਨਾ, ਇਹ ਐਂ ਚੱਲਦਾ ਰਿਹਾ, ਆਪਾਂ ਥੋੜੇ ਟਾਈਮ 'ਚ ਹੀ ਅਮੀਰ ਹੋ ਜਾਣਗੇ।
ਪੀ ਪੀ ਸਮਾਨ ਬੌਲਾ ਹੋਇਆ ਪਿਆ ਪਿੰਡ ਸਾਰਾ।
ਰਹਿ ਗਿਆ
ਮੈਂ ਤੇਰੇ ਨਾਲ ਇੱਕ ਊਂ ਵੀ ਗੱਲ ਕਰੂੰਗਾ ਇੱਕ ਦਿਨ, ਥੋੜਾ ਜਿਹਾ ਹੈਗਾ ਸੀ ਮੇਰੇ ਦਿਮਾਗ 'ਚ ਚੱਲਦਾ ਕੁਛ।
ਪਵਾਤਾ ਯਾਰ।
ਉਹ ਮੈਨੂੰ ਸਾਰਾ ਪਤਾ ਯਾਰ, ਤੂੰ ਹੀ ਨਾ ਆਪਦੀ ਚੌਧਰ ਘੋਟਿਆ ਕਰ।
ਉਹ ਚੌਧਰ ਤੋਂ ਗੱਲ ਯਾਦ ਆਈ, ਜੇਲ੍ਹ 'ਚ ਇੱਕ ਕੜਾਮ ਚੌਧਰੀ ਸੀ, ਉਹਨੇ ਮੇਰੀ ਸਣੀ ਦਿਓਲ ਨਾਲ ਲੜਾਈ ਕਰਵਾਤੀ।
ਕੀ? ਅੱਛਾ, ਸਣੀ ਦਿਓਲ ਨਾਲ?
ਹਾਂ, ਉਹ ਆਉਂਦਾ ਨਹੀਂ ਹੁੰਦਾ ਖਬਰਾਂ ਦੀਆਂ 'ਚ, ਸਣੀ ਦਿਓਲ ਕੀ ਕਮਰ ਮੇ ਦਰਦ ਹੈ, ਉਹ ਆਪਾਂ ਹੀ ਦਿੱਤਾ ਹੋਇਆ।
ਹਾਂ, ਅੱਛਾ ਅੱਛਾ, ਵਾਹ ਓਏ ਵਾਹ ਤੇਰਾ।
ਹਾਂ, ਮੈਂ ਬਹਿ ਜਾ ਹੱਥ ਪਾ ਕੇ।
ਓਏ ਉਹ ਨਾ ਮਰਾ ਦੀ ਕਿਸੇ ਦਿਨ ਯਾਰ। ਸਹੀ ਗੱਲ ਹੈ ਸਾਡੇ ਨਾਲ। ਓਏ ਰੋਕ ਲਾ, ਓਏ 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 ਮੋੜ ਸਾਲਿਆ।
ਡਾਂਗ ਡਾਂਗ ਛੇਤੀ ਡਾਂਗ ਖਾਣੇ ਚ ਲਿਆ ਤੇਰਾ।
ਹਾਂ ਪਹਿਲਾਂ ਚੱਲ ਖਿੱਚ ਸਾਲਿਆ, ਬਾਕੀ ਦੂਏ
ਗੱਡੀ ਖਿੱਚ, ਗੱਡੀ ਖਿੱਚ।
ਚੜ ਗਿਆ ਉਹ ਤਾਂ ਸਾਲੇ ਉੱਤੇ, ਖਿੱਚ ਲਾ ਸਾਨੂੰ। ਓਏ ਉਹ ਤਾਂ ਮਾਮੇ ਤਾਂ ਆ ਗਏ ਯਾਰ ਉੱਤੇ। ਉਹ ਭਰੋਸਾ ਤਾਂ ਠੀਕ ਆ ਸਾਲਿਆ, ਖਿੱਚ ਲਾ, ਮਰੇਗਾ।
ਅੱਜ ਨਹੀਂ ਛੱਡਦਾ, ਅੱਜ ਛੱਡਣੇ ਨਹੀਂ ਇਹ।
ਓਏ ਉਹ ਤੂੰ ਬਾਜੜਾ ਜਾਂ ਖਿੱਚੀ ਜਾਂਦਾ।
ਅੱਜ ਜਾਣਾ ਨਹੀਂ ਕਿਸੇ ਦਾ ਇਹ।
ਉਹ ਮਰਾਏਗਾ ਅੱਜ।
ਖਿੱਚ ਕੇ ਰਖਵਾੜੀ, ਖਿੱਚ ਕੇ। ਭੱਜ ਗਏ ਓਏ,
ਲੰਘ ਗਿਆ ਅੱਜ ਤਾਂ।
ਬਾਕੇ ਓਏ, ਅੱਜ ਬਚਦੇ ਨਹੀਂ।
ਕਿਸਮਤ ਚੰਗੀ ਅੱਜ ਤਾਂ।
ਗੱਜਣਾ ਕਦੇ ਫੇਰ ਸਹੀ
ਕੋਈ ਨਹੀਂ, ਅੜਨਗੇ ਤਾਂ ਹੈਗੇ ਤਿੰਨ ਕੁ ਦਿਨਾਂ ਨੂੰ।
ਲੜਨਗੇ ਤਾਂ ਹੈਗੇ ਹੀ।
ਕਦੇ ਤਾਂ ਆਉਣਗੇ ਜਾੜ ਥੱਲੇ।
ਆ ਕਿਹਦਾ ਆ ਗਿਆ? ਹੈਲੋ, ਹੈਂ ਨਾਂਗੇ? ਅੱਛਾ, ਕੋਈ ਨਹੀਂ ਕੋਈ ਨਹੀਂ, ਨਿਗਾਹ ਉਹਨਾਂ ਤੀ ਐ, ਦੁਬਾਰੇ ਫੜਵਾ ਦਾਂਗੇ। ਮੇਜਰ ਕਿਹੜਾ ਫੜਾਇਆ ਨਹੀਂ? ਮੈਂ ਕਿਹੜਾ ਕੋਈ ਹੋਰ ਕੰਮ ਕਰਨਾ, ਮੈਂ ਤਾਂ ਆਹੀ ਕੰਮ ਤੇ ਆ। ਬਸ ਤੁਸੀਂ ਮੇਰਾ ਧਿਆਨ ਰੱਖਿਓ, ਚਾਹ ਪਾਣੀ ਕਰ ਦਿਓ। ਠੀਕ ਹੈ।
ਸਤਿ ਸ੍ਰੀ ਅਕਾਲ ਵੀਰੇ, ਮੇਰੇ ਵੀਰ ਭੈਣ ਭਰਾਵਾਂ ਨੂੰ ਸਾਡੇ ਇਲਤੀ ਜੱਟ ਟੀਮ ਵੱਲੋਂ। ਵੀਰੇ, ਅਸੀਂ YouTube ਤੇ ਵੀਡੀਓ ਪਾਉਂਦੇ ਹੁੰਦੇ ਆ, ਆਪਣੀ ਵੀਡੀਓ ਬਣਾਈ ਅਸੀਂ ਨੇ, ਤੇ ਤੁਸੀਂ ਇਹਨੂੰ ਦੇਖੋ ਤੇ ਸਬਸਕ੍ਰਾਈਬ ਕਰੋ ਚੈਨਲ, ਲਾਈਕ ਐਂਡ ਸ਼ੇਅਰ ਕਰੋ ਅੱਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਆ ਤਾਂ ਅਸੀਂ ਇਹਦਾ ਅਗਲਾ ਭਾਗ ਬਣਾਵਾਂਗੇ, ਕੋਸ਼ਿਸ਼ ਕਰੀਏ ਵਧੀਆ ਬਣਾਈ ਆ। ਤੁਸੀਂ ਕਮੈਂਟ ਦੇ ਵਿੱਚ ਸਾਨੂੰ ਦੱਸ ਸਕਦੇ ਹੋ ਤੁਹਾਨੂੰ ਕੋਈ ਲੱਗਦਾ ਗਾ ਵੀ ਇਹਦੇ ਵਿੱਚ ਤਬਦੀਲੀ ਕਰੋ। ਜੇ ਤੁਹਾਨੂੰ ਵਧੀਆ ਲੱਗਦਾ ਤਾਂ ਅਸੀਂ ਅਗਲਾ ਭਾਗ ਬਣਾਵਾਂਗੇ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਬਸਕ੍ਰਾਈਬ ਵੀ ਕਰ ਲਿਆ ਕਰੋ ਚੈਨਲ ਨੂੰ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਜੇ ਨਹੀਂ ਚੰਗੀ ਲੱਗੀ ਤਾਂ ਵੀ ਸਾਨੂੰ ਕਮੈਂਟ ਵਿੱਚ ਦੱਸ ਦਿਓ, ਆਪਾਂ ਹੋਰ ਬਣਾ ਦਾਂਗੇ, ਕੋਈ ਚੱਕਰ ਨਹੀਂ ਗਾ। ਧੰਨਵਾਦ।